ਭਾਜੀ, ਕੀ ਨਾਮ ਜੀ?
ਭਾਜੀ, ਵਿਨੈ ਹੈਗਾ ਜੀ ਨਾਮ।
ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰੀ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ, ਐਸਕੀਮ ਦੇ ਨਾਲ ਦੀ ਗੁਰੂ ਕਿਰਪਾ ਜੁਐਲਰ ਦੁਕਾਨ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਅੱਜ ਦੀ?
ਮੈਂ ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਆ। ਤੇ ਮੈਂ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਈ, ਮੈਂ ਜੋ ਕਵਾਂਗਾ ਉਹੀ ਹੋਣਾ ਹੀ। ਤੇ ਮੈਂ ਕਿਹਾ ਇੰਜ ਥੋੜੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਹੀ ਮਾਰ ਦੇਣਾ। ਮੇਰੇ ਹੋਰ ਮੁੰਡਿਆਂ ਦੇ ਨਾਮ ਲੈਂਦਾ, ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ। ਕਹਿੰਦਾ ਜੋ ਕਰਨਾ ਕਰ ਲੈ, ਮੈਂ ਇੱਥੇ ਬੈਠਾ ਹੀ ਹੁਣੇ ਇੱਥੋਂ। ਕਹਿੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000। ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ। ਮੈਂ ਮੂੰਹ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਿਸ ਵਾਲਿਆਂ ਨੂੰ।
ਲੱਗਦਾ ਸੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ
ਭਾਜੀ, ਪੂਰੇ ਮੇਰੇ ਸਿਰ ਤੇ ਗਨ ਰੱਖੀ ਏ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ, ਵੇਖਦੇ ਹੋਣਾ ਹੀ ਕੋਈ ਦੁਨੀਆ 'ਚ ਹੈਗਾ ਹੀ ਨਹੀਂ।
ਜੋ ਹਥਿਆਰ ਲੈ ਕੇ ਆਇਆ ਸੀ, ਲਾਇਸੈਂਸੀ ਉਹਦਾ ਆਪਣਾ ਜਾਂ ਕੋਈ?
ਮੈਨੂੰ ਐ ਨਹੀਂ, ਇਸ ਚੀਜ਼ ਬਾਰੇ ਕੁਝ ਨਹੀਂ ਪਤਾ।
ਕਾਰੋਬਾਰ, ਉਹਦਾ ਕਾਰੋਬਾਰ ਕੀ ਹੈਗਾ?
ਪਤਾ ਨਹੀਂ ਮੈਨੂੰ ਇਹ ਚੀਜ਼ ਦਾ।
ਕਿੰਨੇ ਵੀ ਪੈਸੇ ਦਾ ਲੈਣ ਦੇਣ ਹੈਗਾ ਸੀ?
ਇਹ 2-3 ਲੱਖ ਰੁਪਏ ਦਾ ਹੈਗਾ।
ਲੈਣ ਦੇਣ ਹੈਗਾ?
ਹਾਂਜੀ।
ਤੇ ਉਹ ਪੈਸੇ ਨਾ
ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਂਦੀ ਏ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਠੀਕ ਹੈ, ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਪੁਲਿਸ ਨੂੰ ਕੰਪਲੇਨ ਕਰਤੀ ਹੈ।
ਪੀਸੀਆਰ ਦੀ ਗੱਡੀ ਮੌਕੇ ਤੇ ਪਹੁੰਚੀ?
ਹਾਂਜੀ, ਪੀਸੀਆਰ ਦੀ ਗੱਡੀ ਆ ਗਈ।
ਹੁਣ ਮੰਗ